ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ, ਕੀ ਹਾਲ ਚਾਲ ਆ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਦੋਸਤੋ, ਜਿਹੜਾ ਅੱਜ ਦਾ ਵਲੌਗ ਹੈਗਾ, ਅੱਜ ਚੱਲੇ ਆਪਾਂ ਫਰੀਦਕੋਟ ਸ਼ਹਿਰ ਬਸੰਤ ਵੇਖਣ। ਅੱਜ ਬਸੰਤ ਮਨਾਉਣੀ ਉੱਥੇ ਜਾ ਕੇ, ਰਿਸ਼ਤੇਦਾਰੀ ਆਪਣੀ ਸਿਸਟਰ ਆ ਉੱਥੇ। ਅੱਜ ਤੇ ਬਸੰਤ ਮਨਾਵਾਂਗੇ, ਬਸੰਤ ਦਾ ਤਿਉਹਾਰ ਤੁਹਾਨੂੰ ਦਿਖਾਉਂਦੇ ਜਾ ਕੇ। ਉਮੀਦ ਕਰਦਾ ਤੁਹਾਨੂੰ ਅੱਜ ਦਾ ਵਲੌਗ ਜਿਹੜਾ ਬਸੰਤ ਦੇ ਤੁਹਾਨੂੰ ਜ਼ਰੂਰ ਪਸੰਦ ਆਊਗਾ। ਤੇ ਆਜੋ ਉੱਥੋਂ ਚੱਲਦੇ ਹਾਂ, ਦਿਖਾਉਂਦੇ ਹਾਂ ਫਰੀਦਕੋਟ। ਦੋਸਤੋ, ਜਾ ਰਹੇ ਹਾਂ ਫਰੀਦਕੋਟ ਨੂੰ। ਬਸੰਤ ਮਨਾਉਣ ਦੇ ਲਈ ਮੈਂ ਥੋੜੀ ਰਸਤੇ ਦੀ ਵੀਡੀਓ ਦਿਖਾਈ ਜਾਵੇ ਤੁਹਾਨੂੰ। ਚਲੋ ਪਹੁੰਚ ਕੇ ਤੁਹਾਨੂੰ ਦਿਖਾਉਂਦੇ ਆ ਬਸੰਤ ਦਾ ਤਿਉਹਾਰ। ਲਓ ਜੀ, ਪਹੁੰਚ ਚੁੱਕੇ ਹਾਂ ਫਰੀਦਕੋਟ ਸ਼ਹਿਰ, ਤੁਹਾਨੂੰ ਦਿਖਾਉਂਦੇ ਹਾਂ ਰੌਣਕ ਮੇਲਾ। ਪਤੰਗ ਹੀ ਪਤੰਗ ਵੇਖੋ, ਰੌਣਕ ਮੇਲਾ ਦੇਖੋ ਸ਼ਹਿਰ 'ਚ।
ਲੰਘ ਜਾ ਨਹੀਂ ਆ ਕਰੰਟ।
ਦੇਖੋ ਅਸਮਾਨਾਂ ਵਿੱਚ ਰੰਗ ਬਰੰਗੇ ਪਤੰਗ ਉੱਡਦੇ ਫਰੀਦਕੋਟ ਸ਼ਹਿਰ ਦੇ ਵਿੱਚ। ਤਿਆਰੀ ਹੈ ਬਈ? ਤੁਸੀਂ ਦੇਖ ਰਹੇ ਹੋ ਫਰੀਦਕੋਟ ਸ਼ਹਿਰ ਦੀ ਰੌਣਕ ਤੇ ਪਤੰਗ ਹੀ ਪਤੰਗ। ਤੇ ਉਹ ਸਾਡੇ ਵਾਲੇ ਬੇਲੀਆਂ ਦੇ ਪਤੰਗ ਪਿਆ ਦੇਖੋ। ਲਾਈ ਬੈਠੇ ਰੌਣਕਾਂ। ਦੇਖੋ ਮਿਊਜ਼ਿਕ ਵੱਜਦੇ ਪਏ ਆ। ਵਾਹ, ਆ ਨੈਸ਼ਨਲ ਫਲੈਗ ਦਾ ਪਤੰਗ ਉੱਡਦਾ ਪਿਆ ਵੀ ਇੰਡੀਆ।
ਲਓ ਜੀ, ਆਪਣਾ ਵੰਸ਼ਦੀਪ ਤੇ ਗੁਰਨੂਰ ਉਡਾਉਣ ਲੱਗੇ ਪਤੰਗ। ਦੇਖਦੇ ਹਾਂ ਕੀ ਕਰਦੇ ਆ ਇਹ। ਅਸਮਾਨ ਵਿੱਚ ਦੇਖ ਸਕਦੇ ਹੋ ਪਤੰਗ ਹੀ ਪਤੰਗ, ਆਈ ਬੋ ਆਈ ਬੋ ਹੋਈ ਜਾਂਦੀ ਹੈ। ਅਸਮਾਨ 'ਚ ਤੁਹਾਨੂੰ ਪਤੰਗ ਹੀ ਪਤੰਗ ਦਿਸਣੇ ਆ ਅੱਜ ਫਰੀਦਕੋਟ ਸ਼ਹਿਰ ਦੇ ਵਿੱਚ। ਲੋਕਾਂ ਨੇ ਮਿਊਜ਼ਿਕ ਲਾਏ ਹੋਏ ਆ, ਡੀਜੇ ਲਾਏ ਹੋਏ ਕੋਠਿਆਂ ਉੱਪਰ ਆਪਦੇ, ਪੂਰਾ ਇੰਜੋਏ ਕਰੀ ਜਾਂਦੇ ਆ। ਦਿਖਾਉਂਦੇ ਆ, ਦੇਖੋ ਪਟਾਕੇ ਵੀ ਚਲਾ ਰਹੇ ਆ ਲੋਕ। ਅਸਮਾਨ 'ਚ ਦੇਖੋ ਬਹੁਤ ਤਰ੍ਹਾਂ ਦੇ ਪਤੰਗ। ਦਿਖਾਣੇ ਕਿੰਨੇ ਉੱਪਰ ਖੜੇ ਆ ਅਸੀਂ। ਦੇਖੋ ਸਭ ਤੋਂ ਉੱਪਰਲੀ ਬਿਲਡਿੰਗ, ਚੌਥੀ ਬਿਲਡਿੰਗ ਤੇ ਆ ਜਿੱਥੇ ਅਸੀਂ ਪਤੰਗ ਉਡਾ ਰਹੇ ਆ। ਦੋਸਤੋ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਜਿਹੜਾ ਵਲੌਗ ਆ ਜ਼ਰੂਰ ਪਸੰਦ ਆਵੇਗਾ। ਇਹ ਆਪਾਂ ਨਿੱਕਾ ਹੀ ਵਲੌਗ ਰੱਖਣਾ, ਬੜਾ ਵੱਡਾ ਵਲੌਗ ਰੱਖ ਕੇ ਤੁਹਾਨੂੰ ਬੋਰ ਨਹੀਂ ਕਰਨਾਗਾ। ਚਲੋ ਆਪਾਂ ਹੋਰ ਤੁਹਾਨੂੰ ਦਿਖਾਉਂਦੇ ਆ। ਬਹੁਤ ਹੀ ਵਧੀਆ ਰੌਣਕ ਮੇਲਾ ਲੱਗਾ ਫਰੀਦਕੋਟ ਸ਼ਹਿਰ ਦੇ ਵਿੱਚ। ਮੈਂ ਆਪਦੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਬਸੰਤ ਵੇਖੀ ਆ ਫਰੀਦਕੋਟ ਸ਼ਹਿਰ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਮੇਰੀ ਸਿਸਟਰ ਦਾ ਸ਼ਹਿਰ ਆ, ਕਹਿਣ ਦਾ ਮਤਲਬ ਸਿਸਟਰ ਇੱਥੇ ਵਿਆਹੇ ਹੋਏ ਨੇ ਫਰੀਦਕੋਟ ਸ਼ਹਿਰ ਦੇ ਵਿੱਚ।
ਵੈਸੇ ਤਾਂ ਹੀ ਆਉਂਦੇ ਜਾਂਦੇ ਰਹਿੰਦੇ ਹਾਂ ਬਹੁਤ ਵਾਰ, ਪਰ ਜਿਹੜੀ ਬਸੰਤ ਵੇਖਣ ਲਈ ਅਸੀਂ ਪਹਿਲੀ ਵਾਰ ਆਏ ਆ। ਦੋਸਤ ਮਿੱਤਰ ਉਡਾ ਰਹੇ ਨੇ ਪਤੰਗ, ਆਂਢ ਗੁਆਂਢ ਬੱਚੇ, ਵੱਡਿਆਂ ਚ ਸਾਰੇ ਉਡਾ ਰਹੇ ਆ ਪਤੰਗ, ਬੱਚੇ ਆ ਵੱਡੇ ਆ। ਲੋਕਾਂ ਨੇ ਸਪੀਕਰ ਰੱਖੇ ਕੋਠੇ ਤੇ, ਪੂਰਾ ਮਜ਼ਾ ਲੈ ਰਹੇ ਆ। ਤੁਹਾਨੂੰ ਦਿਖਾ ਦਿੰਦੇ ਹਾਂ, ਦੇਖੋ ਪਤੰਗ ਹੀ, ਜੇ ਤੁਹਾਨੂੰ ਦਿਸਦਾ ਹੋਵੇ ਤਾਂ ਅਸਮਾਨ ਵਿੱਚ ਪਤੰਗ ਹੀ ਪਤੰਗ, ਆਈ ਬੂ ਹੋਈ ਬੂ, ਪਤਾ ਨਹੀਂ ਕੀ ਕੁਛ ਕਰੀ ਜਾਂਦੇ ਆ ਜਵਾਕ। ਬਹੁਤ ਹੀ ਖੂਬਸੂਰਤ ਨਜ਼ਾਰਾ ਆ। ਦੇਖੋ ਵੱਡੇ ਬਾਈ ਵੀ ਮੇਰੇ ਕੋਲ ਉਡਾਈ ਜਾਂਦੇ ਵਿਚਾਰੇ। ਹਾਂ ਤੈਨੂੰ ਸੈਰ ਕਰਾਵਾਂ। ਕਿਰਪਾ ਕਰਕੇ ਕਾਪੀਰਾਈਟ ਨਾ ਦੇਣਾ ਜੀ, ਕਿਉਂਕਿ ਅੱਜ ਤਿਉਹਾਰ ਦਾ ਦਿਨ ਆ। ਕਿਸੇ ਵੀ Song ਤੇ ਕਾਪੀਰਾਈਟ ਨਾ ਆਵੇ ਕਿਰਪਾ ਕਰਕੇ, ਕਿਉਂਕਿ ਅੱਜ ਤਾਂ ਸਾਰੇ ਇੱਥੇ ਮਿਊਜ਼ਿਕ ਵੱਜੀ ਜਾਂਦੇ ਆ। ਆਹ ਦੇਖੋ ਹਵੇਲੀ, ਇਹ ਪਤੰਗ ਕਿੱਥੇ ਆ? ਆ ਰਿਹਾ ਪਤੰਗ ਬਾਈ ਦਾ, ਕਾਫੀ ਦੂਰ ਆ, ਜ਼ੂਮ ਕਰਕੇ ਦਿਖਾ ਰਿਹਾ ਤੁਹਾਨੂੰ। ਦੋਸਤੋ ਕਿਵੇਂ ਲੱਗ ਰਿਹਾ ਤੁਹਾਨੂੰ ਅੱਜ ਦਾ ਵਲੌਗ ਜ਼ਰੂਰ ਦੱਸਣਾ। ਉਮੀਦ ਕਰਦਾ ਤੁਹਾਨੂੰ ਵਲੌਗ ਪਸੰਦ ਆਇਆ ਹੋਊਗਾ ਬਸੰਤ ਦੇ ਤਿਉਹਾਰ ਤੇ। ਮੈਂ ਚਲੋ ਮੈਂ ਆਪਣਾ ਆਪ ਵੀ ਥੋੜਾ ਜਿਹਾ ਦਿਖਾ ਦੇਵਾਂ। ਤੁਸੀਂ ਕਹੋਗੇ ਤੂੰ ਪਤੰਗ ਉਡਾਉਣਾ, ਮੈਂ ਨਹੀਂ, ਇਹ ਬੱਚੇ ਉਡਾ ਰਹੇ ਆ, ਮੈਨੂੰ ਬੜਾ ਸ਼ੌਂਕ। ਚਲੋ ਸ਼ੌਂਕ ਤਾਂ ਹੁੰਦਾ ਹੈ, ਬਚਪਨ ਸ਼ੌਂਕ ਸੀ, ਬਚਪਨ 'ਚ ਪੂਰਾ ਕਰ ਲਿਆ, ਹੁਣ ਬੱਚਿਆਂ ਦੀ ਵਾਰੀ ਹੈ, ਬੱਚੇ ਉਡਾ ਰਹੇ ਨੇ। ਆਹ ਦੇਖੋ ਸਾਰੇ, ਧੁੱਪ ਕਾਫੀ ਆ, ਛੋਟੇ ਛੋਟੇ ਬੱਚੇ ਬੱਚੇ ਉਡਾ ਰਹੇ ਪਤੰਗ ਉਡਾ ਰਹੇ। ਆਹ ਦੇਖ ਸਾਡਾ ਟਾਈਸਨ ਆ ਇੱਥੇ। ਲੈ ਟਾਈਸਨ ਕਹਿੰਦਾ ਮੈਂ ਵੀ ਦੂਜਾ ਬਸੰਤ ਮਨਾਉਣੀ ਆ, ਤੇ ਸਾਡੇ ਬਾਈ ਹੋਰੀ ਪਹੁੰਚ ਚੁੱਕੇ ਨੇ, ਭਾਜੀ ਪਹੁੰਚ ਚੁੱਕੇ ਨੇ ਬਸੰਤ ਲਈ। ਚਲੋ ਮਿਲਦੇ ਆ, ਤੁਹਾਨੂੰ ਦਿਖਾਉਂਦੇ ਆ ਬਿੱਗ ਪਤੰਗ ਉੱਡਣ ਲੱਗਾ ਇੱਥੇ ਫਰੀਦਕੋਟ ਸ਼ਹਿਰ। ਬਿੱਗ ਪਤੰਗ ਆ ਦੇਖੋ, ਸ਼ਹਿਰ ਤੁਹਾਨੂੰ ਦੱਸਦਾ ਸਭ ਤੋਂ ਵੱਡਾ ਪਤੰਗ ਆ, ਜਦੋਂ ਦੇ ਇਹ ਪਤੰਗ ਉਡਾਉਣ ਲੱਗੇ ਆ ਹੁਣ ਇਹ। ਆਹ ਦੇਖੋ ਘੱਟੋ ਘੱਟ ਤਿੰਨ ਚਾਰ ਸੌ ਦਾ ਪਤੰਗ ਆ ਇਹ। ਆਹ ਦੇਖੋ ਕਿੱਡਾ ਵੱਡਾ ਪਤੰਗ ਆ ਇਹ। ਵਾਹ ਜੀ ਵਾਹ, ਕਿਆ ਬਾਤ ਹੈ, ਕਿੱਡਾ ਸੋਹਣਾ ਪਤੰਗ ਆ, ਕਿੱਡਾ ਵੱਡਾ ਪਤੰਗ ਆ।
ਹੁਣ ਰੌਣਕ ਬਣੀ ਹੈ ਕਿਉਂਕਿ ਅੱਜ ਛੁੱਟੀ ਨਹੀਂ ਸੀ ਸਕੂਲਾਂ ਵਿੱਚ, ਬੱਚਿਆਂ ਨੂੰ ਛੁੱਟੀਆਂ ਹੁਣ ਹੋਈਆਂ। ਹੁਣ ਜਿਹੜੇ ਸਾਰੇ ਬੱਚੇ ਹੈਗੇ ਆ ਸਕੂਲੋਂ ਛੁੱਟੀ ਹੋਈ ਤਾਂ ਹੁਣ ਆਏ ਆ ਸਾਰੇ। ਹੁਣ ਬੱਚੇ ਆਏ ਤੇ ਹੁਣ ਵੇਖੋ ਪਤੰਗ ਹੀ ਪਤੰਗ ਉੱਡਣ ਲੱਗ ਗਏ ਆ। ਹੁਣ ਰੌਣਕ ਬਣੀ ਆ, ਰੌਣਕ ਮੇਲਾ ਹੁਣ ਬਣ ਗਿਆ ਜਿਹੜਾ ਸਾਰਾ ਫਰੀਦਕੋਟ ਸ਼ਹਿਰ ਦੇ ਵਿੱਚ। ਤੁਹਾਨੂੰ ਅੱਗੇ ਵੀ ਦਿਖਾਇਆ ਵੈਸੇ। ਆਹ ਵੱਡਾ ਪਤੰਗ ਜਿਹੜਾ ਦਿਖਾ ਰਹੇ ਹੁਣੀ ਮੈਂ, ਆਹ ਦੇਖੋ ਕਿੱਡਾ ਪਤੰਗ ਹੈ। ਵਾਹ ਜੀ ਵਾਹ, ਕਿਆ ਨਜ਼ਾਰਾ। ਅਸੀਂ ਵੀ ਪੰਦਰਾਂ ਵੀਹ ਪਤੰਗ ਕਟਾਤੇ ਆ ਆਪਦੇ ਵੀ, ਤੇ ਅਸੀਂ ਕੱਟੇ ਵੀ ਬਹੁਤ ਆ। ਐਵੇਂ ਕਹੀਏ ਝੂਠ ਮਾਰੀਏ, ਅਸੀਂ ਕੱਟੇ ਆ, ਅਸੀਂ ਕਟਾਏ ਵੀ ਬਹੁਤ ਆ, ਕੱਟੇ ਵੀ ਬਹੁਤ ਆ। ਹੁਣ ਦੇਖੋ ਹੁਣ ਬਣਿਆ ਰੌਣਕ ਮੇਲਾ, ਲੋਕਾਂ ਨੇ ਡੀਜੇ ਲਾਇਆ, ਨਜ਼ਾਰੇ ਲਈ ਜਾਂਦੇ ਆ ਬੱਚੇ। ਦੇਖੋ ਮੌਜ ਤਾਂ ਬੱਚਿਆਂ ਦੀ ਹੁੰਦੀ ਆ। ਦੇਖੋ ਬੱਚੇ ਨਜ਼ਾਰੇ ਲਈ ਆਈਬੋ ਆਈਬੋ ਕਰੀ ਜਾਂਦੇ ਆ। ਉਹ ਤੂੰ ਪਟਕਾ ਲਾਤਾ ਸਿਰ ਦਾ ਉਹਦਾ ਧੁੱਪ ਨਾਲ ਦੁਖਣ ਲੱਗਾ ਸਿਰ ਤੇਰਾ।
ਕਿਵੇਂ ਗਿਆ ਓਏ? ਕਿੱਥੇ ਗਿਆ?
ਦੇਖੋ ਉਡਾ ਰਹੇ ਪਤੰਗ, ਵੱਡਾ ਪਤੰਗ।
ਹੈ ਮੰਚ ਮਾਮੂ ਮਾੜਾ ਹੋਇਆ ਉਧਰ ਨੂੰ। ਦੋ ਮਿੰਟ ਰੁਕ ਜਾ, ਟਾਈਮ ਲਾ ਦੇਣਾ ਮੈਂ ਮਾਮਾ ਦਾ ਸਾਈਡ ਤੇ।
ਚਲੋ ਓਕੇ ਗਾਇਸ, ਫਿਰ ਮਿਲਦੇ ਆਂ। ਚੱਲ ਵਾ ਛਡਾ ਵੀ, ਚੱਲ ਚੱਲ ਚੱਲ, ਖਿੱਚ ਕੇ ਰੱਖ ਵਾਂ ਕੰਮ, ਖਿੱਚ ਕੇ ਮਾੜਾ ਜਿਹਾ, ਐ ਨੀ ਗੱਲ ਬਾਨੀ। ਲੈ ਦੱਸ, ਚੱਲ ਡਾ ਡਾ ਪਤੰਗ ਜਲਦੀ ਮਿੰਟ ਮਾਰ। ਦੋਸਤੋ ਇਹ ਮਜ਼ਾ ਆ ਰਿਹਾ ਹੈ ਤੇ ਵੀਡੀਓ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਅੱਜ ਬਸੰਤ ਦਾ ਤੁਹਾਨੂੰ ਜਿਹੜਾ ਮੇਲਾ ਦਿਖਾ ਰਿਹਾ ਸ਼ਹਿਰ ਫਰੀਦਕੋਟ ਦੇ ਵਿੱਚ, ਜ਼ਰੂਰ ਪਸੰਦ ਆਊਗਾ। ਉਮੀਦ ਕਰਦਾ ਹਾਂ ਕਿ ਮੇਰੇ ਵਲੌਗ ਨੂੰ ਤੁਸੀਂ ਜ਼ਰੂਰ। ਗਾਇਸ ਧੁੱਪ ਬੜੀ ਕਰੜੀ ਆ, ਧੁੱਪ ਬੜੀ ਕਰੜੀ ਕਰਕੇ ਤਾਂ ਸਿਰ ਦੁਖਣ ਲੱਗ ਗਿਆ ਤੇ ਮੇਰਾ ਸੋਲਰ ਸਿਸਟਮ ਲੱਗਾ, ਸੋਲਰ ਸਿਸਟਮ ਥੱਲੇ ਆ ਕੇ ਬਹਿ ਗਿਆ ਹਾਰ ਕੇ। ਪਰ ਪਤੰਗ ਉੱਡੀ ਜਾਂਦੇ। ਹੁਣ ਰੌਣਕ ਮੇਲਾ ਹੁਣ ਸ਼ੁਰੂ ਹੋਇਆ, ਕਿਉਂਕਿ ਬੱਚਿਆਂ ਤੁਹਾਨੂੰ ਪਹਿਲਾਂ ਦੱਸਿਆ ਛੁੱਟੀ ਹੁਣ ਹੋਈ ਹੈ ਸਕੂਲੋਂ, ਅੱਜ ਸਰਕਾਰੀ ਛੁੱਟੀ ਨਹੀਂ ਹੋਣ ਕਰਕੇ ਬੱਚੇ ਸਕੂਲ ਗਏ ਸਾਰੇ। ਚਲੋ ਦੇਖਣੇ ਰੌਣਕ ਮੇਲਾ ਨਾਲ ਤੁਹਾਨੂੰ ਦਿਖਾਈ ਜਾਂਦੇ ਹਾਂ। ਉਮੀਦ ਕਰਦਾ ਵੀਡੀਓ ਤੁਹਾਨੂੰ ਜ਼ਰੂਰ ਪਸੰਦ ਆਏਗੀ। Thank you.